ਪੰਜਾਬ ਸਰਕਾਰ ਵੱਲੋਂ ਕੱਲ੍ਹ 12 ਤਰੀਕ ਨੂੰ ਕਿਸਾਨ ਮਿਲਣੀ ਦੌਰਾਨ ਜਿਹੜੇ ਝੋਨਾ ਲਾਉਣ ਦੀ ਤਰੀਕ ਆ, ਉਹ ਐਲਾਨੀ ਗਈ ਆ। ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਜ਼ੋਨ ਬਣਾਏ ਗਏ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਕਿੰਨੇ ਜ਼ੋਨ ਬਣਾਏ ਗਏ ਨੇ। ਆਪਾਂ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਵੇਂ ਕਿ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਗਿਆ। ਜਿਹੜਾ ਕਿ ਸਭ ਤੋਂ ਪਹਿਲਾ ਜ਼ੋਨ ਆ ਜਿਹੜਾ ਸ਼ੁਰੂ ਹੋਣ ਜਾ ਰਿਹਾ, ਵੀ ਜਿੱਥੇ ਝੋਨੇ ਦੀ ਲਵਾਈ ਸਭ ਤੋਂ ਪਹਿਲਾਂ ਸ਼ੁਰੂ ਹੋ ਰਹੀ ਆ, ਉਹ ਜਿਵੇਂ 1 ਤਰੀਕ, 1 ਜੂਨ 2025 ਨੂੰ ਪਹਿਲਾਂ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ ਤੇ ਸ੍ਰੀ ਮੁਕਤਸਰ ਸਾਹਿਬ ਤੇ ਨਾਲ ਹੀ ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਨੂੰ ਪਹਿਲੀ ਤਰੀਕ ਜਿਹੜੀ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ। ਕਿਸਾਨ ਵੀਰ ਆਪਣਾ ਝੋਨਾ ਜਿਹੜਾ ਇਹਨਾਂ ਤਰੀਕਾਂ ਨੂੰ ਉਹ ਲਾਉਣਾ ਸ਼ੁਰੂ ਕਰ ਸਕਦੇ ਨੇ। ਇਸ ਤੋਂ ਬਾਅਦ ਜਿਹੜਾ ਦੂਸਰਾ ਜ਼ੋਨ 5 ਜੂਨ 2025 ਨੂੰ ਜਿਹੜਾ ਐਲਾਨਿਆ ਗਿਆ, ਉਹ ਹੈਗਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਤਰਨਤਾਰਨ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਨੂੰ ਇਹ ਜਿਹੜਾ ਜ਼ੋਨ ਹੈਗਾ 5 ਤਰੀਕ ਤੋਂ ਸ਼ੁਰੂ ਕੀਤਾ ਗਿਆ, ਵੀ 5 ਤਰੀਕ ਤੋਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਵੀਰ ਆ ਜਿਹੜੇ ਉਹ ਝੋਨਾ ਆਪਣਾ ਲਗਾ ਸਕਦੇ ਨੇਗੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਿਹੜਾ ਤੀਸਰਾ ਜ਼ੋਨ ਆ ਉਹ 9 ਜੂਨ 2025 ਨੂੰ ਸ਼ੁਰੂ ਕੀਤਾ ਜਾਵੇਗਾ। ਉਹਦੇ ਵਿੱਚ ਕਿਸਾਨ ਵੀਰ ਆਪਣਾ ਝੋਨਾ ਜਿਹੜਾ ਸ਼ੁਰੂ ਕਰ ਸਕਦੇ ਨੇਗੇ ਲਗਾਉਣਾ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਪੂਰਥਲਾ, ਜਲੰਧਰ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਲੁਧਿਆਣਾ, ਮੋਗਾ ਅਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਨੂੰ 9 ਤਰੀਕ ਆ ਜਿਹੜੀ 9 ਜੂਨ ਐਲਾਨੀ ਗਈ ਆ, ਵੀ ਕਿਸਾਨ ਵੀਰ ਇਹਨਾਂ ਤਰੀਕਾਂ ਨੂੰ ਜਿਹੜਾ ਝੋਨਾ ਆਪਣੇ ਖੇਤ ਦੇ ਵਿੱਚ ਲਾ ਸਕਦੇ ਨੇ। ਬਾਕੀ ਜੇ ਹੁਣ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਹੈ ਜਿਹੜੀ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਝੋਨਾ ਲਾਉਣ ਦੇ ਲਈ, ਉਹ ਵੀ ਜ਼ੋਨਾਂ ਦੇ ਹਿਸਾਬ ਨਾਲ ਹੀ ਦਿੱਤੀ ਜਾਊਗੀ। ਜਿਵੇਂ ਹੁਣ 1 ਤਰੀਕ ਨੂੰ ਜ਼ੋਨ ਬਣਾਇਆ ਸੀ ਪਹਿਲਾਂ, ਤੇ ਦੂਸਰਾ ਬਣਾਇਆ ਸੀ 5 ਨੂੰ, ਤੇ ਤੀਸਰਾ ਬਣਾਇਆ ਸੀ 9 ਤਰੀਕ ਨੂੰ। ਇਹਨਾਂ ਜ਼ੋਨਾਂ ਦੇ ਹਿਸਾਬ ਨਾਲ ਜਿਹੜੀ ਬਿਜਲੀ ਆ ਕਿਸਾਨਾਂ ਨੂੰ ਦਿੱਤੀ ਜਾਊਗੀ। ਤੇ ਨਹਿਰੀ ਪਾਣੀ ਦੀ ਹੁਣ ਗੱਲ ਕਰੀਏ ਤਾਂ ਨਹਿਰੀ ਪਾਣੀ ਵੀ ਇਹਨਾਂ ਤਰੀਕਾਂ ਤੇ ਜ਼ੋਨਾਂ ਦੇ ਹਿਸਾਬ ਦੇ ਨਾਲ ਹੀ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਦਿੱਤਾ ਜਾਊਗਾ। ਇਹਦੇ ਨਾਲ ਹੀ ਜਿਵੇਂ ਹੁਣ ਪਿਛਲੇ ਦਿਨੀਂ ਸਰਕਾਰ ਵੱਲੋਂ ਐਲਾਨਿਆ ਗਿਆ ਵੀ ਜਿਹੜੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਨੇ, ਹਾਈਬ੍ਰਿਡ ਝੋਨਾ ਹੋ ਗਿਆ ਜਾਂ ਪੂਸਾ 44 ਝੋਨਾ ਹੋ ਗਿਆ, ਉਹ ਸਰਕਾਰ ਵੱਲੋਂ ਬੈਨ ਕੀਤੇ ਗਏ ਸੀ ਵੀ ਲੰਮੇ ਸਮੇਂ ਵਾਲੀਆਂ ਕਿਸਮਾਂ ਨਹੀਂ ਲਗਾਉਣੀਆਂ ਹੈਗੀਆਂ ਖੇਤਾਂ ਦੇ ਵਿੱਚ। ਤੇ ਇਹਦੇ ਨਾਲ ਹੀ ਸਰਕਾਰ ਨੇ ਇਹ ਵੀ ਪੱਖ ਰੱਖਿਆ ਵੀ ਹੁਣ ਜੇ ਆਪਾਂ ਦੇਖੀਏ ਜਿਹੜੀ ਤਰੀਕਾਂ ਐਲਾਨੀਆਂ ਗਈਆਂ ਨੇ ਝੋਨਾ ਲਾਉਣ ਦੀਆਂ, ਉਹ ਵੀ ਹੁਣ ਜਲਦੀ ਐਲਾਨਤੀਆਂ, ਵੀ ਲੰਮਾ ਸਮਾਂ ਜਿਹੜਾ ਇਹ ਕਿਉਂ ਦਿੱਤਾ ਗਿਆ ਫਿਰ, ਜੇ ਝੋਨਾ ਆਪਣਾ ਲਾ ਹੀ ਨਹੀਂ ਸਕਦੇ ਲੰਮਾ, ਤਾਂ ਕਿਸਾਨਾਂ ਨੂੰ ਇਹ ਤਰੀਕਾਂ ਇੰਨੀ ਜਲਦੀ ਕਿਉਂ ਦਿੱਤੀਆਂ ਗਈਆਂ ਨੇ? ਦੂਜੇ ਪਾਸੇ ਝੋਨਾ ਜਿਹੜਾ ਸਰਕਾਰ ਉਹ ਬੈਨ ਕਰ ਰਹੀ ਆ ਵੀ ਲੰਮੇ ਸਮੇਂ ਵਾਲੀਆਂ ਆਪਾਂ ਕਿਸਮਾਂ ਲਾ ਨਹੀਂ ਸਕਦੇ। ਜੇ ਆਪਾਂ ਹੁਣ ਦੂਜੇ ਪਾਸੇ PR 126 ਜਾਂ 31 ਹੋ ਗਿਆ ਜਾਂ ਹੋਰ ਕਿਸਮਾਂ ਹੋ ਗਈਆਂ ਜਿਹੜੀਆਂ PR ਦੀਆਂ ਨੇ, ਉਹਨਾਂ ਨੂੰ ਜਿਹੜਾ ਆੜ੍ਹਤੀਏ ਜਾਂ ਸੈਲਰ ਮਾਲਕਾਂ ਵੱਲੋਂ ਉਹ ਖਰੀਦਿਆ ਨਹੀਂ ਜਾਂਦਾ, ਨਕਾਰਿਆ ਜਾ ਰਿਹਾ ਸੀਗਾ। ਪਿਛਲੇ ਸਾਲ ਵੀ ਬਹੁਤ ਜ਼ਿਆਦਾ ਘਾਟੇ ਦੇ ਨਾਲ ਉਹ ਖਰੀਦੀਆਂ ਗਈਆਂ ਸੀਗੀਆਂ ਤੇ ਪੰਜਾਬ ਸਰਕਾਰ ਵੱਲੋਂ ਇਹਦੇ 'ਤੇ ਕੋਈ ਪੱਕਾ ਹੱਲ ਨਹੀਂ ਕੱਢਿਆ ਗਿਆ ਵੀ ਹਾਂ, ਪੱਕੇ ਤੌਰ 'ਤੇ ਕਿਹਾ ਨਹੀਂ ਗਿਆ ਪੰਜਾਬ ਸਰਕਾਰ ਵੱਲੋਂ ਵੀ ਖਰੀਦਿਆ ਜਾਊਗਾ ਜਾਂ ਨਹੀਂ ਖਰੀਦਿਆ ਜਾਊਗਾ ਇਹ PR 126 ਜਾਂ ਕੋਈ ਹੋਰ ਜਿਹੜੀਆਂ PR ਦੀਆਂ ਕਿਸਮਾਂ ਨੇਗੀਆਂ, ਕਿਉਂਕਿ ਪਿਛਲੇ ਸਾਲ ਵੀ ਬਹੁਤ ਰੋਲਿਆ ਸੀ ਇਹ। ਬਾਕੀ ਆਪਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਇੱਦਾਂ ਦੇ ਫੈਸਲੇ ਲੈਤੇ ਜਾਂਦੇ ਨੇ, ਵੀ ਇਹ ਸਹੀ ਲੈਤੇ ਜਾਂਦੇ ਨੇ ਜਾਂ ਗਲਤ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਵੀ ਆਪਦਾ ਤਜਰਬਾ ਜ਼ਰੂਰ ਸਾਂਝਾ ਕਰਿਓ ਵੀ ਝੋਨਾ ਆਪਾਂ ਨੂੰ ਇਸ ਵਾਰ ਕਿਹੜਾ ਜ਼ਿਆਦਾ ਲਾਉਣਾ ਚਾਹੀਦਾ ਜਾਂ ਕਿਹੜਾ ਨਹੀਂ ਲਾਉਣਾ ਚਾਹੀਦਾ, ਜਿਹੜਾ ਕਿਸਾਨਾਂ ਲਈ ਲਾਹੇਵੰਦ ਹੋਵੇ ਉਹ ਆਪਾਂ ਨੂੰ ਲਾਉਣਾ ਚਾਹੀਦਾ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ ਵੀਡੀਓ ਦੇਖਣ ਲਈ।